ਸ਼੍ਰੀ ਅਕਾਲ। ਸੋ ਅੱਜ ਤੁਹਾਡੇ ਸਾਹਮਣੇ ਆਪਾਂ ਲੈ ਕੇ ਹਾਜ਼ਰ ਹਾਂ ਜੀ, ਪੰਜਾਬੀ ਦਾ ਟੌਪਿਕ ਹੈ ਭਾਸ਼ਾ ਦੇ ਕੌਸ਼ਲ। ਠੀਕ ਹੈ, ਭਾਸ਼ਾ ਦੇ ਕੌਸ਼ਲ ਅੱਜ ਆਪਾਂ ਕਰਾਂਗੇ। ਸਭ ਤੋਂ ਪਹਿਲਾਂ ਕੀ ਹੈ? ਸੁਣਨਾ ਤੇ ਸਮਝਣਾ, ਜਿਸ ਨੂੰ ਬੋਲਦੇ ਆਪਾਂ ਸੁਣਨਾ, ਬੋਲਣਾ, ਪੜ੍ਹਨਾ, ਲਿਖਣਾ। ਠੀਕ ਹੈ, ਸੁਣਨਾ ਤੋਂ ਭਾਵ ਕੀ? ਲਿਸਨਿੰਗ, ਸਪੀਕਿੰਗ, ਰੀਡ ਔਰ ਰਾਈਟਿੰਗ। ਠੀਕ ਹੈ, ਰੀਡਿੰਗ ਔਰ ਰਾਈਟਿੰਗ, ਇਹ ਜਿਹੜੀ ਕ੍ਰਮ ਵਾਈਜ਼ ਜਿਹੜੇ ਕਿ ਇਹ ਚੱਲਦੇ ਹਨ। ਇਹ ਇੰਗਲਿਸ਼ ਵਿੱਚ ਵੀ ਸੇਮ ਹਨ ਔਰ ਪੰਜਾਬੀ ਵਿੱਚ ਵੀ ਸੇਮ ਹਨ। ਠੀਕ ਹੈ, ਸਿਰਫ ਇਹਨਾਂ ਦਾ ਉਚਾਰਨ ਲਹਿਜ਼ਾ ਅਲੱਗ-ਅਲੱਗ ਹੋ ਸਕਦਾ ਹੈ, ਪਰ ਕੀ ਇਹ ਸੇਮ ਹਨ। ਠੀਕ ਹੈ, ਸਭ ਤੋਂ ਪਹਿਲਾਂ ਕੀ ਆਊਗਾ ਜੀ? ਬੱਚਿਆਂ ਵਿੱਚ ਚਾਰ ਕੌਸ਼ਲ ਪੱਧਰ ਵਿਕਸਿਤ ਕਰਨੇ। ਕਿੱਦਾਂ ਕਰ ਸਕਦੇ ਆਪਾਂ? ਸੁਣਨ ਦੀ ਯੋਗਤਾ ਪੈਦਾ ਕਰਨਾ। ਦੇਖੋ, ਜਿੰਨੀ ਜ਼ਿਆਦਾ ਬੱਚਾ ਅੱਛੇ ਕਲੈਰਿਟੀ ਨਾਲ ਸੁਣੂਗਾ, ਉਨੀ ਜਲਦੀ ਛੇਤੀ ਸਮਝੂਗਾ ਗੱਲ ਨੂੰ। ਜੋ ਚੀਜ਼ ਤੁਸੀਂ ਕਹਿਣਾ ਚਾਹ ਰਹੇ ਹੋ, ਛੇਤੀ ਗੱਲ ਨੂੰ ਬੱਚਾ ਸਮਝੂਗਾ। ਠੀਕ ਹੈ, ਉਸ ਤੋਂ ਬਾਅਦ ਭਾਵ ਕੀ ਹੈ? ਮੌਖਿਕ ਬੋਲਣ ਦੀ ਯੋਗਤਾ ਪੈਦਾ ਕਰਨਾ। ਮੌਖਿਕ ਤੋਂ ਭਾਵ ਕੀ ਹੈ? ਬੋਲਣ ਤੋਂ ਭਾਵ ਕੀ? ਆਪਾਂ ਜੇ ਮੂੰਹ ਦੁਆਰਾ ਉਚਾਰੇ ਗਏ ਜਿਹੜੇ ਜਿਹੜੇ ਸ਼ਬਦ ਹੁੰਦੇ ਹਨ, ਆਪਾਂ ਕਿਸੇ ਅੱਗੇ ਕੁਛ ਕੁਛ ਮੰਗਾਉਣਾ ਹੁੰਦਾ ਹੈ, ਕੁਛ ਆਪਾਂ ਮੰਗਣਾ ਹੁੰਦਾ ਜਾਂ ਕੁਛ ਵੀ ਗੱਲਬਾਤ ਕਰਨੀ ਹੁੰਦੀ ਹੈ, ਆਪਾਂ ਬੋਲਦੇ ਹਾਂ। ਸੋ ਮੌਖਿਕ ਜਿਹੜੇ ਹੈ ਕੌਸ਼ਲ ਦੀ ਵਰਤੋਂ ਕਰਦੇ ਹਾਂ। ਵਾਚਨ ਤੋਂ ਭਾਵ ਕੀ ਹੈ? ਪੜ੍ਹਨ ਵੀ ਆ ਸਕਦਾ ਹੈ, ਵਾਚਨ ਵੀ ਆ ਸਕਦਾ, ਠੀਕ ਹੈ। ਸੋ ਆਊਗਾ ਵਾਚਨ ਤੋਂ ਭਾਵ ਕੀ? ਦੀ ਯੋਗਤਾ ਪੈਦਾ ਕਰਨੀ। ਲਿਖਿਤ ਕੌਸ਼ਲ ਭਾਵ ਕੀ ਹੈ? ਲਿਖਣ ਦੀ ਯੋਗਤਾ ਪੈਦਾ ਕਰਨੀ। ਦੇਖੋ, ਲਿਖਿਤ ਤੋਂ ਭਾਵ ਕੀ ਹੈ? ਲਿਖਿਤ ਆ ਗਿਆ। ਲਿਖਣ ਤੋਂ ਭਾਵ ਕੀ ਹੈ? ਲਿਖਣ ਦੀ ਯੋਗਤਾ ਪੈਦਾ ਕਰਨੀ। ਠੀਕ ਹੈ, ਹੁਣ ਆਪਾਂ ਇੱਕ ਚਾਰਟ ਦੇ ਮਾਧਿਅਮ ਦੁਆਰਾ ਸਿੱਖਾਂਗੇ। ਸਭ ਤੋਂ ਪਹਿਲਾਂ ਆਊਗਾ ਜੀ ਕੌਸ਼ਲ। ਭਾਸ਼ਾ ਕੌਸ਼ਲ ਕਿਹੜੇ ਹਨ? ਗ੍ਰਹਿਣ ਕਰਨਾ, ਪ੍ਰਗਟ ਕਰਨਾ। ਦੇਖੋ, ਇਹਨਾਂ ਨੂੰ ਅੱਗੇ ਵੰਡਿਆ ਗਿਆ ਹੈ। ਸੁਣ ਕੇ ਸੁਣ ਕੇ ਕਰਨਾ ਚਾਹੇ ਸੁਣਨ ਕੌਸ਼ਲ ਕਹਿੰਦੇ ਆ ਇਸ ਨੂੰ ਆਪਾਂ, ਪੜ੍ਹ ਕੇ ਵਾਚਨ ਕੌਸ਼ਲ ਕਹਿੰਦੇ ਆ, ਬੋਲ ਕੇ ਮੌਖਿਕ ਕੌਸ਼ਲ ਕਹਿੰਦੇ ਆ ਔਰ ਲਿਖ ਕੇ ਤੋਂ ਭਾਵ ਕੀ ਕੌਸ਼ਲ, ਇਸ ਨੂੰ ਲਿਖਣਾ ਕਹਿੰਦੇ ਆ। ਉਸ ਤੋਂ ਬਾਅਦ ਕੀ ਆਊਗਾ ਜੀ? ਸੁਣਨ ਤੇ ਸਮਝਣ ਦਾ ਕੰਮ ਨਾਲੋਂ ਨਾਲ ਚੱਲਦਾ। ਨੋਟ ਕਰਨ ਵਾਲੀ ਗੱਲ ਕੀ ਹੈ? ਸੁਣਨਾ ਤੇ ਸਮਝਣਾ ਜਿੱਥੇ ਆਪਸ਼ਨ ਆ ਜਾਂਦੀ ਹੈ ਨਾ, ਬਿਲਕੁਲ ਰਾਈਟ ਆਪਸ਼ਨ ਹੁੰਦੀ ਹੈ। ਸੋ ਤੁਸੀਂ ਇਸ ਨੂੰ ਅੱਛੇ ਤਰੀਕੇ ਨਾਲ ਟਿਕ ਲਗਾ ਸਕਦੇ ਹੋ, ਬਿਲਕੁਲ ਸਹੀ ਆਪਸ਼ਨ ਹੋਊਗੀ। ਚਾਰ ਪੱਧਰ ਵਿੱਚ ਕਿਹੜੇ ਹਨ? ਸੁਣਨਾ, ਸਮਝਣਾ ਇਕੱਠੇ ਆ ਸਕਦੇ ਹਨ, ਬੋਲਣਾ, ਪੜ੍ਹਨਾ, ਲਿਖਣਾ। ਠੀਕ ਹੈ, ਅੰਤ ਵਿੱਚ ਕੀ ਆਉਂਦਾ? ਲਿਖਣਾ। ਸਭ ਤੋਂ ਪਹਿਲਾਂ ਕੀ ਆਊਗਾ? ਸੁਣਨਾ। ਆਪਾਂ ਕੋਈ ਚੀਜ਼ ਸੁਣਾਂਗੇ ਤਦ ਹੀ ਬੋਲਾਂਗੇ, ਤਦ ਹੀ ਉਹਦਾ ਜਵਾਬ ਦਾਂਗੇ। ਸੋ ਦੇਖੋ, ਸੁਣਨਾ, ਬੋਲਣਾ, ਪੜ੍ਹਨਾ ਔਰ ਲਿਖਣਾ, ਇਹ ਸੀਕੁਐਂਸ ਵਾਈਜ਼ ਕ੍ਰਮਵਾਰ ਚੱਲਦੇ ਹਨ। ਸੋ ਆਪਾਂ ਇਹਨੂੰ ਐਦਾਂ ਹੀ ਕਹਿੰਦੇ ਹਾਂ। ਠੀਕ ਹੈ, ਸੁਣਨਾ ਤੋਂ ਭਾਵ ਕੀ ਹੈ? ਸੁਣਨ ਤੋਂ ਭਾਵ ਕੀ ਹੈ? ਦੇਖੋ, ਸੁਣਨ ਕੁਐਸਚਨ ਕਰਾਂਗੇ ਆਪਾਂ ਅੱਜ। ਸੁਣਨ ਤੋਂ ਭਾਵ ਹੈ ਸੁਣ ਕੇ ਸਮਝਣਾ, ਕਹੀ ਗਈ ਗੱਲ ਨੂੰ ਅੱਛੇ ਤਰੀਕੇ ਨਾਲ ਸਮਝਣਾ। ਸੁਣਨ ਤੇ ਸਮਝਣ ਦੀਆਂ ਕਿਰਿਆਵਾਂ ਅਸਲ ਵਿੱਚ ਇੱਕ ਕਿਰਿਆ ਸੁਣਨ ਦੇ ਦੋ ਦੋ ਜੁੜੇ ਹੋਏ ਹਿੱਸੇ ਹਨ। ਦੇਖੋ, ਦੋ ਜੁੜੇ ਹੋਏ ਹਿੱਸੇ ਹਨ, ਇਸ ਦਾ ਨਿਖੇੜ ਨਹੀਂ ਕੀਤਾ ਜਾ ਸਕਦਾ। ਦੇਖੋ, ਆਪਾਂ ਇਸ ਨੂੰ ਸੁਣ ਤੇ ਸਮਝ ਇੱਕੋ ਸਮੇਂ ਕਰਦੇ ਹਾਂ, ਸੁਣਦੇ ਵੀ ਹਾਂ, ਸਮਝਦੇ ਵੀ, ਤਦ ਹੀ ਆਪਾਂ ਕਿਸੇ ਗੱਲ ਨੂੰ ਕਹਿੰਦੇ ਹਾਂ ਨਾ। ਠੀਕ ਹੈ। ਸੁਣਨ ਕੌਸ਼ਲ ਮੂਲ ਸਾਧਨ ਹੈ। ਮੂਲ ਤੋਂ ਭਾਵ ਕੀ? ਇਹ ਆਮ ਸਾਧਨ ਹੈ, ਇਸ ਨੂੰ ਆਪਾਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਵਰਤਦੇ ਹਾਂ। ਠੀਕ ਹੈ। ਆਪਾਂ ਇਹਨੂੰ ਮਹੱਤਵ ਦੇਖਾਂਗੇ, ਕੀ ਮਹੱਤਵ ਹੈ? ਦੇਖੋ, ਸਭ ਤੋਂ ਪਹਿਲਾਂ ਕੀ ਆਊਗਾ? ਆਪਾਂ ਸੁਣਦੇ ਹਾਂ, ਰੋਜ਼ਾਨਾ ਜ਼ਿੰਦਗੀ ਵਿੱਚ ਸਹਾਈ ਹੁੰਦਾ ਹੈ, ਵਿਚਾਰਾਂ ਨੂੰ ਗ੍ਰਹਿਣ ਕਰਨ ਵਿੱਚ ਸਹਾਈ ਹੁੰਦਾ ਹੈ, ਭਾਸ਼ਾਈ ਨਿਖੇੜ ਕਰਨ ਵਿੱਚ ਸਹਾਈ ਹੁੰਦਾ ਹੈ, ਲੋਕਤੰਤਰੀ ਸਮਾਜ ਵਿੱਚ ਮਹੱਤਤਾ ਮਿਲਦੀ ਹੈ ਇਸ ਨੂੰ, ਇਕਾਗਰਤਾ ਪੈਦਾ ਕਰਨ ਵਿੱਚ ਸਹਾਇਕ ਹੁੰਦਾ ਹੈ, ਸਾਰਥਕ ਬੋਲੀ ਦੇ ਗਿਆਨ ਵਿੱਚ ਸਹਾਇਕ ਹੁੰਦਾ ਹੈ। ਆਦਾਨ ਪ੍ਰਦਾਨ, ਆਦਾਨ ਪ੍ਰਦਾਨ ਤੋਂ ਭਾਵ ਕੀ ਹੈ? ਦੇਖੋ, ਆਪਾਂ ਕੋਈ ਵੀ ਚੀਜ਼ ਹੈ ਲੈਣ ਦੇਣ ਕਰਦੇ ਹਾਂ, ਚਾਹੇ ਗੱਲਬਾਤ ਕਰਦੇ ਹਾਂ, ਉਹ ਆਪਣਾ ਆਦਾਨ ਪ੍ਰਦਾਨ ਹੀ ਹੁੰਦਾ ਹੈ। ਠੀਕ ਹੈ। ਗਿਆਨ ਵਿੱਚ ਕੀ ਸਹਾਈ ਹੁੰਦਾ ਹੈ। ਸਾਰਥਕ ਬੋਲੀ, ਸਾਰਥਕ ਜਿੱਥੇ ਆਏ ਨਾ ਤੋਂ ਭਾਵ ਕੀ ਹੈ? ਸਾਰਥਕ ਤੋਂ ਭਾਵ ਹੈ ਸਹੀ ਤਰੀਕੇ ਨਾਲ ਉਚਾਰਨਾ ਚਾਹੇ ਬੋਲਣਾ ਦਾ ਗਿਆਨ ਵਿੱਚ ਸਹਾਈ ਹੋਣਾ। ਠੀਕ ਹੈ। ਆਦਾਨ ਪ੍ਰਦਾਨ ਉਹੀ ਆ ਗਿਆ। ਗ੍ਰਹਿਣ ਕਰਨ ਦਾ ਪਹਿਲਾ ਪੜਾਅ ਹੁੰਦਾ ਹੈ, ਮਨੋਰੰਜਨ ਕਰਨ ਵਿੱਚ ਸਹਾਈ ਹੁੰਦਾ ਹੈ ਔਰ ਸਿੱਖਣ ਪ੍ਰਕਿਰਿਆ ਵਿੱਚ ਵੀ ਸਹਾਇਕ ਹੁੰਦਾ ਹੈ। ਠੀਕ ਹੈ। ਹੁਣ ਇਹੀ ਆਪਾਂ ਮਹੱਤਵ ਕਰ ਲਿਆ ਸੀ, ਇਹ ਬਹੁਤ ਅੱਛੇ ਤਰੀਕੇ ਨਾਲ ਯਾਦ ਕਰ ਲੈਣਾ ਤਾਂ ਜੋ ਆਪਾਂ ਨੂੰ ਭੁੱਲੇ ਨਾ। ਇਹ ਇਹਦੇ ਤੇ ਕੁਐਸਚਨ ਬਣਦੇ ਜ਼ਿਆਦਾਤਰ। ਠੀਕ ਹੈ। ਸੋ ਇਹ ਜਿਹੜੇ ਕੀ ਪੁਆਇੰਟ ਹੈਗੇ ਆ ਮੇਨ, ਇਹਦੇ ਤੇ ਕੁਐਸਚਨ ਬਣਦੇ। ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਰੱਟ ਲਓਗੇ, ਚੰਗੀ ਤਰ੍ਹਾਂ ਯਾਦ ਕਰ ਲਓਗੇ, ਤੁਸੀਂ ਕਦੀ ਵੀ ਪੇਪਰ 'ਚ ਡੋਲਦੇ ਨਹੀਂਗੇ। ਠੀਕ ਹੈ। ਉਸ ਤੋਂ ਬਾਅਦ ਕੀ ਆਊਗਾ? ਉਦੇਸ਼ ਆਊਗਾ। ਹਰੇਕ ਚੀਜ਼ ਦਾ ਏਮ ਹੁੰਦਾ ਹੈ। ਦੇਖੋ, ਸਾਡਾ ਕੀ ਏਮ ਹੁੰਦਾ? ਟੀਚਿੰਗ ਲਾਈਨ 'ਚ ਜਾਣਾ। ਸੋ ਹਰੇਕ ਕਿਸੇ ਦਾ ਏਮ ਹੁੰਦਾ ਹੈ। ਸੋ ਉੱਦਾਂ ਹੀ ਜਿਹੜਾ ਹੈ ਸੁਣਨ ਕੌਸ਼ਲ ਦਾ ਵੀ ਇੱਕ ਏਮ ਹੈ। ਕੀ ਹੈ? ਸੁਣ ਕੇ ਸਮਝਣਾ, ਜਿਹੜੀ ਗੱਲ ਸੁਣੀ ਗਈ ਉਸ ਨੂੰ ਸਮਝਣਾ ਵੀ, ਸਹੀ ਤਰੀਕੇ ਨਾਲ ਉਚਾਰਨ ਕਰਨਾ, ਧਿਆਨ ਪੂਰਵਕ ਸੁਣਨਾ, ਜਿਹੜੀ ਗੱਲ ਕਹੀ ਗਈ ਉਸ ਨੂੰ ਚੰਗੇ ਤਰੀਕੇ ਨਾਲ, ਸਹੀ ਤਰੀਕੇ ਨਾਲ ਸੁਣਨਾ, ਧਿਆਨ ਪੂਰਵਕ ਸੁਣਨਾ, ਸਮਝਣ ਦੀ ਯੋਗਤਾ ਪ੍ਰਦਾਨ ਕਰਨਾ। ਠੀਕ ਹੈ। ਉਸ ਤੋਂ ਬਾਅਦ ਕੀ ਆਊਗਾ ਜੀ? ਕਿਰਿਆਵਾਂ ਹਨ। ਕਿਰਿਆਵਾਂ ਕੀ ਹਨ? ਕਿਹੜੀਆਂ ਹਨ, ਦੱਸੋ ਜੀ? ਆਪਸੀ ਗੱਲਬਾਤ, ਭਾਸ਼ਣ ਹੋ ਗਿਆ। ਭਾਸ਼ਣ 'ਚ ਦੇਖੋ, ਇੱਕ ਬੰਦਾ ਹੈ, ਇੱਕ ਨੇਤਾ ਹੈ, ਉਹ ਭਾਸ਼ਣ ਦੇ ਰਿਹਾ, ਆਪਾਂ ਸੁਣ ਰਹੇ ਹਾਂ, ਚੰਗੀ ਤਰੀਕੇ ਨਾਲ ਸੁਣ ਰਹੇ ਹਾਂ ਨਾ। ਚਾਹੇ ਆਪਾਂ ਕਿਤੇ ਹੋਰ ਵੀ ਖੜ੍ਹੇ ਹਾਂ, ਉਹ ਆਪਾਂ ਨੂੰ ਭਾਸ਼ਣ ਆਪਣੇ ਕੰਨਾਂ 'ਚ ਪੈ ਰਿਹਾ, ਆਪਾਂ ਸਮਝ ਰਹੇ ਹਾਂ। ਕੁਛ ਇੱਦਾਂ ਦੀ ਗੱਲ ਹੁੰਦੀ ਜਿਹੜੀ ਆਪਣੇ ਮਨ ਨੂੰ ਲੱਗ ਜਾਂਦੀ ਹੈ, ਸੋ ਆਪਾਂ ਉਸਨੂੰ ਚੰਗੀ ਤਰ੍ਹਾਂ ਅਵੇਅਰ ਹੋ ਕੇ ਸੁਣਦੇ ਹਾਂ। ਠੀਕ ਹੈ। ਉੱਚੀ ਪਾਠ ਤੋਂ ਭਾਵ ਕੀ? ਦੇਖੋ, ਉੱਚੀ ਪਾਠ ਪੜ੍ਹਦੇ ਹਾਂ ਆਪਾਂ, ਵਾਦ ਵਿਵਾਦ ਵੀ ਕਰਦੇ ਹਾਂ, ਪ੍ਰਸ਼ਨ ਉੱਤਰ ਵਿਧੀ ਵੀ ਦੁਆਰਾ ਵਰਤਦੇ ਹਾਂ। ਓਕੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਚੈਨਲ 'ਚ ਬਣੇ ਰਹਿਣ ਲਈ ਔਰ ਵੀਡੀਓ ਦੇਖਣ ਲਈ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਇਸੇ ਤਰ੍ਹਾਂ ਅੱਗੇ ਵੀ ਪਿਆਰ ਦੇਣਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਓਕੇ ਜੀ।